ਅਸ਼ੋਕ ਬਜਹੇੜੀ ਜੀ ਬਹੁਤ ਲੰਬੇ ਸਮੇਂ ਤੋਂ ਸਰਘੀ ਕਲਾ ਕੇਂਦਰ ਦੇ ਜਨਰਲ ਸਕੱਤਰ ਰਹੇ ਨੇ ਤੇ ਸੰਜੀਵਨ ਭਾਜੀ ਨਾਲ ਹੋਰ ਬਾਕੀ ਯੂਥ ਕਲੱਬਾਂ ਦੇ ਵਿੱਚ ਬਹੁਤ ਦੇਰ ਤੋਂ ਇਹਨਾਂ ਨੇ ਆਪਣਾ ਜਿਹੜਾ ਸਮਾਂ ਉਹ ਦਿੱਤਾ ਤੇ ਬਹੁਤ ਵਧੀਆ ਕਾਰਗੁਜ਼ਾਰੀ ਇਹਨਾਂ ਦੀ। ਤੇ ਮੈਂ ਬੇਨਤੀ ਉਹਨਾਂ ਨੂੰ ਵੀ ਕਰੂੰਗਾ, ਸਾਡੇ ਬੜੇ ਭਾਈ ਸਾਹਿਬ ਅਸ਼ੋਕ ਬਜਹੇੜੀ ਜੀ, ਕਿ ਤੁਸੀਂ ਪਲੀਜ਼ ਆਓ। ਤੇ ਹੁਣ ਮੈਂ ਫਾਰਮਲੀ ਜਿਹਨੂੰ ਸਵਾਗਤ ਕਹਿ ਲਈਏ ਜਾਂ welcome ਕਹਿ ਲਈਏ, ਉਹਦੇ ਵਾਸਤੇ ਮੈਂ ਬੇਨਤੀ ਕਰੂੰਗਾ ਇਸ ਕਲੱਬ ਦੀ ਰੂਹੇ ਰਵਾਂ ਜਾਂ ਕਹਿ ਲਓ ਕਿ ਲਾਣੇਦਾਰ ਕਹਿ ਲਓ ਜਾਂ ਕਹਿ ਲਓ ਵੀ ਲੀਡਰ ਕਹਿ ਲਓ, ਸੰਜੀਵਨ ਭਾਜੀ, ਕਿ ਜਿਨ੍ਹਾਂ ਦੀ ਬਦੌਲਤ ਅੱਜ ਪੈਂਤੀਵੇਂ ਸਾਲ 'ਚ, ਛੱਤੀਵੇਂ ਸਾਲ 'ਚ ਅਸੀਂ ਪ੍ਰਵੇਸ਼ ਕਰ ਰਹੇ ਹਾਂ। ਸਰਘੀ ਕਲਾ ਕੇਂਦਰ, ਉਹਦੇ ਪ੍ਰਧਾਨ, ਉਹਦੀ ਜਿੰਦ ਜਾਨ, ਰੀੜ੍ਹ ਦੀ ਹੱਡੀ, ਰੂਹੇ ਰਵਾਂ ਜਾਂ ਕਹਿ ਲਓ ਉਹਨੂੰ ਚਲਾਉਣ ਵਾਸਤੇ, ਸਾਨੂੰ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਵਾਸਤੇ ਜਿਹੜਾ ਉਹਦਾ ਜਜ਼ਬਾ ਹੈ, ਉਹਦੇ ਵਾਸਤੇ ਤੁਹਾਨੂੰ ਸਾਰਿਆਂ ਨੂੰ welcome ਕਰਨ ਵਾਸਤੇ ਮੈਂ ਉਹਨਾਂ ਨੂੰ ਬੁਲਾਉਣਾ ਚਾਹੁੰਦਾ, ਸਰਦਾਰ Sanjeevan Singh ਜੀ।
ਟੁੱਕੂ ਨਾ ਸ਼ਰਾਰਤੀ ਬਹੁਤ ਹੈ, ਕਹਿੰਦਾ ਰੂਹੇ ਰਵਾਂ ਜਿੰਦ ਜਾਨ ਡਾਂਗ ਹੈ, ਡਾਂਗ ਹੈ। ਸਵਾਗਤ ਪਹਿਲਾਂ ਤਾਂ ਮੈਂ ਨਾ ਇਹ ਗੱਲ ਸਮਝਦਾ ਹੁੰਦਾ ਵੀ ਜਿਹੜਾ ਸਵਾਗਤ, ਧੰਨਵਾਦ, ਸ਼ੁਕਰੀਆ, ਇਹ ਬੇਗਾਨਗੀ ਪੈਦਾ ਕਰ ਦਿੰਦਾ ਇੱਕ ਹੈ। ਮੇਰੇ ਨਾ ਛੋਟੀ ਬੇਟੀ ਸੀ ਪ੍ਰਿਆ, ਛੋਟੀ ਹੁੰਦੀ ਸੀ, ਉਹਨੇ ਪਾਪਾ ਕੋ thank you ਬੋਲੋ, ਪਾਪਾ ਕੋ thank you ਬੋਲੋ, ਉਹਨੇ ਪਾਪਾ thank you, ਮੈਂ thank you ਕਰਦਾ। ਮੈਂ ਕਿਹਾ ਆਪ ਪਿਓ ਨੂੰ ਤੇ thank you ਨਹੀਂ ਕਹੀਦਾ, ਭੈਣਾਂ ਭਰਾਵਾਂ ਨੂੰ ਕਦੇ ਧੰਨਵਾਦ ਨਹੀਂ ਕਹੀਦਾ। ਆਪਾਂ ਭੈਣ ਭਰਾ ਬੈਠੇ ਹਾਂ, no thank you, no welcome, ਆਪ ਪਰਿਵਾਰ ਹੈ, ਗੱਲਾਂ ਕਰਨੀ ਹੈ ਬਸ, ਕੋਈ ਵਿਸ਼ੇਸ਼ ਉਹ ਨਹੀਂ ਹੈ। ਅਸ਼ੋਕ ਜਿਹੜੀ ਹੈ ਇਹ ਮੈਂ ਗੱਲਾਂ ਬਾਕੀ ਬਾਅਦ ਕਰੂੰਗਾ ਜਿਹੜੇ ਮੈਂ ਆਪਾਂ ਹੁਣ ਕੁਲਦੀਪ ਹੈ ਸੈਣੀ, ਮੈਡਮ ਦਵਿੰਦਰ ਨਵੇਂ ਆਏ ਨੇ, ਨਰਿੰਦਰ ਨਸਰੀ, ਮੈਡਮ ਦਵਿੰਦਰ ਗਾਇਕ ਬੜੇ ਅੱਛੇ ਨੇ। ਆਪਾਂ ਸਾਰਾ ਕੁਝ ਦੇਖਣਾ ਹੈ, ਰੰਗ ਬਰੰਗੇ ਬਹੁਤ ਬੈਠੇ ਨੇ। ਸੈਣੀ ਸਾਹਿਬ ਨੇ, ਇਹ ਥੋੜ੍ਹਾ ਸੈਣੀ ਗਰੁੱਪ ਬਚਦਾ ਸੀਗਾ, ਸਾਡੇ ਪੰਜ ਬੰਦੇ ਸੀ, ਸਾਨੂੰ ਮੌਤ ਨੇ ਅੱਡ ਕੀਤਾ, ਹੁਣ ਕੋਈ ਅੱਡ ਨਹੀਂ ਹੋਇਆ, ਪਰ ਅਖੀਰ ਅੱਡ ਹੋਏ ਆ, ਅਸੀਂ ਤਿੰਨ ਰਹਿ ਗਏ ਪੰਜਾਂ ਚੋਂ। ਸਾਡਾ ਕੋਈ ਮਸਲਾ ਹੈ, ਸਾਡਾ ਸੈਣੀ ਗਰੁੱਪ ਬਚਦਾ ਸੀਗਾ ਦਫ਼ਤਰ, ਪੈਂਤੀ ਸਾਲ ਅਸੀਂ ਇਕੱਠੇ ਨੌਕਰੀ ਕੀਤੀ ਹੈ ਤੇ ਕਿਤੇ ਵੀ ਸਾਈਨ ਕਰਨੇ ਆ ਲੀਗਲ ਮੈਟਰ ਦੇ ਹੋਰ ਤੇ ਪੰਜਾਂ ਨੂੰ ਸੀ ਇਹਦੇ ਅਖਤਿਆਰ, ਜਿੱਥੇ ਮਰਜ਼ੀ ਸਾਈਨ ਕਰਦੇ, ਕੱਲ ਕੋਰੇ ਕਾਗਜ਼ ਤੇ ਜਿੱਦਾਂ ਕਹਿੰਦੇ ਜਿੱਦਾਂ ਕਹਿੰਦਾ ਅੰਗੂਠਾ ਦੀ ਵਾਲੀ ਬਹੀ ਤੇ ਲਵਾ, ਇਹ ਕੰਮ ਸੀ। ਹੈਂ ਇਹ ਮੇਰਾ ਨਵਾਂ ਸਾਰਥੀ ਹੈ ਸਾਹਿਲ। ਸਾਹਿਲ ਜੀਵਨ ਦਾ ਕਲਰਕ ਹੈ ਨੇਗੀ, ਜਸਵੰਤ ਨੇਗੀ, ਉਹਦਾ ਭਤੀਜਾ ਇਹ। ਮੈਨੂੰ ਜਿਵੇਂ ਗੱਡੀ ਲੈ ਲਈ ਹੁੰਦੀ ਹੈ ਬੰਦੇ ਲੈਣੀ ਬੜੀ ਗੱਡੀ, ਟਰੱਕ ਖੜ੍ਹਾ ਕਰ ਲਿਆ, ਡਰਾਈਵਰ ਨਹੀਂ ਸੀਗਾ। ਯੂਟਿਊਬ ਚੈਨਲ ਡਰਾਈਵਰ ਆਪਣੇ ਜਵਾਕਾਂ ਨੇ ਬਣਾਤਾ, ਚਲਾਉਂਦੇ ਹੈ ਨਹੀਂ ਸੀ, ਮਿੱਟੀ ਘੱਟਾ ਪਿਆ ਹੋਇਆ ਸੀਗਾ। ਇਹ ਮੇਰਾ ਹੁਣ ਨਵਾਂ ਸਾਥੀ ਹੈ, ਹੁਣ ਹੈਂਡਲਰ ਕਹਿੰਦੇ ਨੇ, ਹੈਂਡਲਰ, ਇਹ ਹੈਂਡਲਰ ਹੈ, ਇਹ ਤਾੜੀ ਮਾਰਦੇ ਨੇ, ਸਾਰਾ ਕੰਮ ਖਾਸਾ ਇਹਨੇ ਸਾਂਭਿਆ ਹੋਇਆ। ਕੁਲਵਿੰਦਰ ਬਾਬਾ ਹੈ, ਇਹ ਅੱਸੀ ਇਕਿਆਸੀ ਤੋਂ ਸਾਡੀਆਂ ਨੇੜਤਾ ਹੈ, ਲੜਦੇ ਵੀ ਹਾਂ ਤੇ ਇਕੱਠੇ ਹਾਂ। ਤੇ ਕੁੱਕੂ ਹੈ, ਮੈਂ ਆਪਾਂ ਗੱਲ ਉਰੇ ਮੁੱਕਦੀ ਹੈ, ਜਿਵੇਂ ਪ੍ਰੈਡੀ ਹੈ, ਸੰਜੀਵਨ, ਕੁੱਕੂ, ਨੀਨਾ, ਕੁਲਦੀਪ, ਹੋਰ ਕੌਣ ਹੈ, ਸ਼ੋਕ ਚਲੋ ਜਿੰਨੇ ਵੀ ਹੈ, ਇਹ ਨਾ ਜਿਵੇਂ ਗੁੰਜਨ, ਜਿਵੇਂ ਆਪਣੇ ਬ੍ਰੈਲਰ ਹੁੰਦੇ ਨੇ ਦੋ ਸੌ ਢਾਈ ਸੌ ਛੇ ਸੱਤ ਸੌ ਗ੍ਰਾਮ ਦੇ, ਉਹੋ ਜਿਹੇ ਹੁੰਦੇ ਸੀਗੇ। ਨੀਨੇ ਦੇ ਮੁੱਛ ਦੀ ਹੁੰਦੀ, ਨੀਨਾ ਮੁੱਛ ਆਇਆ ਕਰਦਾ ਹੁੰਦਾ ਸੀਗਾ, ਉਹ ਮੁੱਛ ਦਾ ਪਟਾਲੀ ਕਿਤੇ ਉਹ ਆਊਗਾ, ਗੱਲਾਂ ਕਰਾਂਗੇ ਆਪਾਂ। ਤੇ ਬਸ ਮੈਂ ਮੈਂ ਇੰਨੀਓ ਗੱਲ ਕਰੂੰਗਾ, ਬਾਕੀ ਫੇਰ ਬੋਲੀ ਜਾਣਾ, ਆਪਾਂ ਸਾਰੇ ਬੋਲਣਾ। ਤੇ ਧੰਨਵਾਦ, ਫੇਰ ਵੀ ਧੰਨਵਾਦ ਕਰਨਾ ਬਣਦਾ ਨਾ, ਸ਼ੁਕਰੀਆ ਨਾ, ਫਿਰ ਸਵਾਗਤ ਲਫ਼ਜ਼ ਸਵਾਗਤ ਕਰਨਾ, welcome, ਜੀ ਆਇਆਂ ਨੂੰ, ਸਵਾਗਤਮ। ਜਿਵੇਂ ਜਿਵੇਂ ਕਹਿੰਦੇ ਜਿੰਨੇ ਕਦਮ ਤੁਰ ਕੇ ਆਏ ਹੋ ਸਾਡੇ ਸਿਰ ਮੱਥੇ ਨਹੀਂ ਹੁੰਦਾ, ਕਿਉਂ ਠੀਕ ਹੈ। ਕੁੱਕੂ ਆ ਜਾ।
ਤੇ ਜੀ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਦੇ ਵਿੱਚ ਮੈਡਮ ਨੇ,
ਗੋਪਾਲ ਗੋਪਾਲ ਰਹਿ ਗਿਆ। ਗੋਪਾਲ ਵੀ ਬੜਾ ਬੜਾ ਪਿਆਰਾ ਇਨਸਾਨ ਹੈ। ਮਤਲਬ ਵੀ ਮੈਂ ਜੇ ਕਹਾਂ ਨਾ, ਜਿਵੇਂ ਨਾਟਕਕਾਰ ਬਣਿਆ ਇਹ ਗੋਪਾਲ ਦੀ ਬਦੌਲਤ ਹੈ। ਗੋਪਾਲ ਵਰਗੇ ਤਿੰਨ ਚਾਰ, ਗੋਪਾਲ ਮੁੜਿਆ, ਤਿੰਨ ਚਾਰ ਹੋਰ ਨੇ ਮੇਰੇ ਇਹ ਚੇਲੇ। ਹੁਣ ਇਹ ਹੁਣ ਇਹ ਨਾ ਚੇਲੇ ਨਹੀਂ, ਹੁਣ ਗੁਰੂ ਬਣੇ ਹੋਏ ਨੇ। ਕਹਿੰਦੇ ਚੇਲਾ ਗੁਰੂ ਗੁਰੂ ਰਾਹ, ਗੁਰੂ ਗੁਰੂ ਰਾਹ, ਚੇਲੇ ਚੀਨੀ ਬਣ ਗਏ। ਤੇ ਇਹ ਬੜਾ ਅਫਸਰ ਅੱਜ ਕੱਲ੍ਹ ਇਹ ਮਿਊਨਿਸਪਲ ਕਾਰਪੋਰੇਸ਼ਨ 'ਚ ਕੋਈ ਕੰਮ ਹੋਵੇ ਗੋਪਾਲ ਕਰੀ ਯਾਰ, ਆਏ ਨੇ ਸਾਰੇ, ਬਾਕੀ ਗੱਲਾਂ ਕਰੀ ਜਾਵਾਂਗੇ। ਤੇ ਆ ਗੋਪਾਲ ਨਾ
ਜੋ ਸਾਡੇ 'ਚ ਬੈਠੇ ਮੈਡਮ ਦਵਿੰਦਰ ਨਸਰੀਨ, ਇਹ ਕਲਾਕਾਰ ਦੇ ਨਾਲ ਨਾਲ ਸਾਹਿਤ 'ਚ ਵੀ ਬੜਾ ਅੱਛਾ ਨਾਮ ਇਹਨਾਂ ਨੇ ਨਾਮਣਾ ਖੱਟਿਆ। ਤੇ ਮੈਂ ਬੇਨਤੀ ਕਰੂੰਗਾ ਜੀ ਆ ਜਾਓ ਤੇ ਆਪਾਂ ਸਰਗੀ ਦੇ ਸਟਾਰਟਿੰਗ 'ਚੋਂ ਜਦੋਂ ਤੁਸੀਂ ਜੁਆਇਨ ਕੀਤਾ ਉਦੋਂ ਹੁਣ ਤੱਕ ਦੇ ਸਫ਼ਰ 'ਚ ਸਰਗੀ ਨੂੰ ਤੁਹਾਡਾ ਯੋਗਦਾਨ ਤੇ ਸਰਗੀ ਦਾ ਤੁਹਾਨੂੰ ਯੋਗਦਾਨ।
ਨਹੀਂ, ਪਹਿਲਾਂ ਇੱਕ ਮਿੰਟ, ਮੈਂ ਮੈਂ ਰੋਕ ਰਿਹਾ ਪਹਿਲਾਂ, ਸੌਰੀ, ਕਿਉਂਕਿ ਮੈਨੂੰ ਨਾ ਕਹਿੰਦੇ ਵੀ ਗਾਉਣ ਵਾਲੀ ਅੱਡੀਆਂ ਕਹਿੰਦੇ ਉਹ ਕੰਮ ਹੈ। ਪਹਿਲਾਂ ਆਪਾਂ ਗਾਇਕੀ ਸ਼ੁਰੂ ਕਰੀਏ। ਮੈਡਮ ਦਵਿੰਦਰ ਢਿੱਲੋਂ, ਇਹ ਐਕਟਰਸ ਤਾਂ ਇਹਨਾਂ ਨੂੰ ਮੈਂ ਬਣਾਇਆ, ਮੈਨੂੰ ਪਤਾ ਕਿ ਕਿਵੇਂ ਬਣਾਇਆ, ਔਖੇ ਹੋ ਕੇ ਬੜਾ ਬੜਾ ਦੁਖੀ ਕੀਤਾ ਮੈਡਮ ਨੇ। ਤੇ ਪਰ ਕਹਿੰਦੇ ਪਹਿਲਾਂ ਆਵਾਜ਼ ਸੁਣੋ ਦਵਿੰਦਰ ਢਿੱਲੋਂ।
ਆਜੋ ਮੈਡਮ। ਤੇ ਨਸਰੀਨ ਮੈਡਮ, ਤੁਹਾਨੂੰ ਮੇਰੇ ਖਿਆਲ ਹੋਰ ਸਮਾਂ ਮਿਲ ਗਿਆ ਤਿਆਰੀ ਦਾ, ਹੈ ਨਾ, ਪੁਰਾਣੀਆਂ ਯਾਦਾਂ 'ਚ ਖੋ ਕੇ ਜਿਹੜੀ ਤੁਸੀਂ ਗੱਲ ਸਾਡੇ ਨਾਲ ਸਾਂਝੀ ਕਰਨੀ ਹੈ। ਤੇ ਉਹਨਾਂ ਨਾਲ ਬੇਟੀ ਬੈਠੀ ਹੈ ਜੀ ਗੁੰਜਨ, ਸਾਡੀ ਬੱਚੀ ਬਹੁਤ ਹੀ ਵਧੀਆ ਵੀ ਬਹੁਤ ਟੈਲੈਂਟਡ ਆਰਟਿਸਟ ਨੇ, ਇਹਨਾਂ ਨਾਲ ਵੀ ਗੱਲ ਜ਼ਿਕਰ ਕਰਾਂਗੇ। ਇੱਧਰ ਢਿੱਲੋਂ ਵਾਲਿਆਂ ਦੀ ਵੀ ਤਿਆਰੀ ਪੂਰੀ ਲੱਗਦੀ ਹੈ, ਡੈਰੀ ਪਰਸੀ ਸੀਗੀ। ਲਓ ਜੀ ਆ ਜਾਓ।
ਜਿਹੜਾ ਮਰਜ਼ੀ, ਜੋ ਜੀ ਕਰੇ, ਜਿਹੜਾ ਮਰਜ਼ੀ, ਬਾਪੂ ਬੇਬੇ ਆਪੇ ਜੋ ਮਰਜ਼ੀ ਕਰੋ।
ਅੱਜ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਸੰਜੀਵਨ ਸਾਹਿਬ ਦਾ, ਕੁੱਕੂ ਜੀ ਦਾ ਤੇ ਸਾਰੇ ਆਏ ਮਹਿਮਾਨਾਂ, ਸਾਰੇ ਮੇਰੇ ਆਪਣੇ ਬਹੁਤ ਹੀ ਅਜ਼ੀਜ਼ ਨੇ ਤੇ ਬਹੁਤ ਹੀ ਅਦਭੁਤ ਸ਼ਖਸੀਅਤਾਂ ਨੇ। ਪ੍ਰਧਾਨ ਮੰਤਰੀ ਨੂੰ ਜੀ ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਠੀਕ ਹੈ, ਮੈਂ ਪੁਰਾਣਾ ਗੀਤ ਸੁਣਾਉਂਦੀ ਹਾਂ ਇੱਕ ਆਪਣਾ ਅਹ, ਜਗਮੋਹਨ ਕੌਰ ਜੀ ਦਾ ਗਾਇਆ ਹੋਇਆ।
ਬਾਪੂ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ, ਮੈਂ ਕਹਾ ਬਾਪੂ ਵੇ ਅੱਡ ਹੁੰਨੀਆਂ। ਗੈਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਜੋ ਲੈ ਦੇ ਘੁੰਗਰੂਆਂ ਵਾਲੀ ਵੇ ਅੱਡ ਹੁੰਨੀਆਂ, ਬਾਪੂ ਵੇ ਅੱਡ ਹੁੰਨੀਆਂ। ਗੈਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਪੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀਆਂ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੇਰੀ ਸੱਸ ਖਾਣ ਨੂੰ ਪੈਂਦੀ, ਹਰ ਵੇਲੇ ਲੜਦੀ ਰਹਿੰਦੀ। ਮੈਨੂੰ ਨਣਦ ਬੋਲੀਆਂ ਮਾਰੇ, ਮੈਨੂੰ ਨਣਦ ਬੋਲੀਆਂ ਮਾਰੇ, ਮੇਰਾ ਹਰਦਮ ਸੀਨਾ ਸਾੜੇ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ। ਵੇ ਮੈਂ ਤੜਕੇ ਚੱਕੀ ਝੋਂਦੀ, ਵੇ ਮੈਂ ਤੜਕੇ ਚੱਕੀ ਝੋਂਦੀ, ਚੜ੍ਹ ਨਣਦ ਪਲੰਗ ਤੇ ਸੌਂਦੀ। ਜੇ ਕੰਤ ਨਾਲ ਮੈਂ ਬੋਲਾਂ, ਜੇ ਕੰਤ ਨਾਲ ਮੈਂ ਬੋਲਾਂ, ਮੈਨੂੰ ਦੇਵਰ ਕਰੇ ਮਖੌਲਾਂ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ। ਰੱਖਦਾ ਏ ਸਾਡੀਆਂ ਬਿੜਕਾਂ, ਰੱਖਦਾ ਏ ਸਾਡੀਆਂ ਬਿੜਕਾਂ, ਹਰ ਵੇਲੇ ਦਿੰਦਾ ਝਿੜਕਾਂ। ਮੇਰਾ ਜੇਠ ਬੜਾ ਟੁੱਟ ਪੈਣਾ, ਮੇਰਾ ਜੇਠ ਬੜਾ ਟੁੱਟ ਪੈਣਾ, ਹੁਣ ਮੈਂ ਨਹੀਂ ਇੱਥੇ ਰਹਿਣਾ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ। ਮੇਰਾ ਮਾਹੀ ਵਿੱਚ ਪਰਦੇਸਾ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਮੇਰਾ ਮਾਹੀ ਵਿੱਚ ਪਰਦੇਸਾ, ਕਿਹਨੂੰ ਦਿਲ ਦੀਆਂ ਗੱਲਾਂ ਦੱਸਾਂ। ਚਿਰ ਪਿੱਛੋਂ ਛੁੱਟੀ ਆਵੇ, ਆਉਂਦੇ ਨੂੰ ਸੱਸ ਸਿਖਾਵੇ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ। ਗਲੇ ਦੇ ਇੱਕ ਮਹਿਲੇ ਦੇ ਦੋ ਬਲਦ ਟੱਲੀਆਂ ਵਾਲੇ ਬੋਤੀ ਲੈ ਦੇ ਝਾਂਜਰਾਂ ਵਾਲੀ ਵੇ ਅੱਡ ਹੁੰਨੀ ਐ। ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ, ਮੈਂ ਕਹਾ ਬਾਪੂ ਵੇ ਅੱਡ ਹੁੰਨੀ ਐ। ਧੰਨਵਾਦ।
ਮੈਡਮ ਕਰੋ, ਮੈਡਮ ਕਰੋ। ਹੁਣ ਨਾਲ ਲੱਗਦੀ ਵੀ ਜਿਹੜੀ ਆਪਾਂ ਗਾਇਕੀ ਜਿਹੜੀ ਸੁਣੀ ਹੈ, ਚੰਗਾ ਸੁਰੀਲਾ ਗਾਉਂਦੇ ਨੇ, ਤੇ ਹੁਣ ਤੁਹਾਡੀ ਸਰਘੀ ਕਲਾ ਕੇਂਦਰ ਦੇ ਅੰਦਰ ਐਂਟਰੀ, ਕਿੰਨੇ ਤੁਸੀਂ ਪਲੇ ਕੀਤੇ ਤੇ ਕਿਵੇਂ ਦਾ ਤੁਹਾਡਾ ਤਜਰਬਾ ਰਿਹਾ?
ਹਾਂਜੀ, ਠੀਕ ਹੈ।
ਆ ਕਰੋ ਗੱਲ ਸ਼ੇਅਰ।
ਹਾਂਜੀ, ਐਕਚੁਅਲੀ ਮੈਨੂੰ ਤਾਂ ਐਕਟਿੰਗ ਆਉਂਦੀ ਵੀ ਨਹੀਂ ਸੀਗੀ ਤੇ ਮੇਰੇ ਉਸਤਾਦ ਡਾਇਰੈਕਟਰ ਸੰਜੀਵਨ ਸਰ ਜੀ ਬੈਠੇ ਨੇ ਕਿ ਜਿਸ ਟਾਈਮ ਪਹਿਲਾਂ ਮੈਂ ਕੀਤਾ ਸੀ ਜਿੰਨ ਸੱਚ ਪੱਲੇ ਹੋਏ ਨਾਟਕ, ਉਹ ਅਸੀਂ ਡੇਰਾ ਬਾਬਾ ਨਾਨਕ ਕਰਨ ਗਏ ਸੀਗੇ ਤੇ ਸਾਢੇ ਪੰਜ ਸੌ ਸਾਲਾਂ ਗੁਰੂ ਨਾਨਕ ਦੇਵ ਦਾ ਜਨਮ ਦਿਨ ਮਨਾਇਆ ਸੀਗਾ। ਤੇ ਉੱਥੇ ਸਰ ਨੇ ਕਿਹਾ ਕਿ ਮੈਂ ਕਿਹਾ ਸਰ ਮੈਨੂੰ ਆਉਂਦਾ ਤਾਂ ਹੈ ਨਹੀਂ ਕੁਛ ਵੀ, ਕਹਿੰਦੇ ਤੁਸੀਂ ਆਓ ਮੈਂ ਆਪੇ ਸਿਖਾ ਦੂੰਗਾ, ਲੇਕਿਨ ਆਓ ਵੀ ਕਰਨੀ ਹੈ ਜ਼ਰੂਰ। ਚਲੋ ਬਹੁਤ ਇਹਨਾਂ ਨੇ ਮਿਹਨਤ ਕਰਵਾਈ ਤੇ ਬਹੁਤ ਹੀ ਮਤਲਬ ਕਿ ਮੈਨੂੰ ਝਿੜਕਾਂ ਵੀ ਵੱਜਦੀਆਂ ਸੀਗੀਆਂ ਬਹੁਤ, ਕਿੱਦਾਂ ਤੁਰਦੇ ਹੋ, ਕੀ ਕਰਦੇ ਹੋ। ਚਲੋ ਠੀਕ ਆ, ਆਖਿਰਕਾਰ ਮੈਂ ਚਲੋ ਐਕਟਿੰਗ ਕੀਤੀ। ਉਸ ਤੋਂ ਬਾਅਦ ਫਿਰ ਜਹਾਜ਼ ਨਾਟਕ।
ਮੈਡਮ ਝਿੜਕਾ ਸਾਨੂੰ ਕੱਲਿਆਂ ਨੂੰ ਨਹੀਂ ਪੰਜਾ।
ਹਾਂਜੀ, ਤੇ ਫਿਰ ਜਹਾਜ਼ ਨਾਟਕ ਵਿੱਚ ਵੀ ਏਦਾਂ ਹੀ ਹੋਇਆ ਕਿਉਂਕਿ ਸਰਦੀਆਂ ਦਾ ਦਿਨ ਸੀ। ਮੈਂ ਕਿਹਾ ਸਰ ਵੀ ਸ਼ਾਮ ਦਾ ਟਾਈਮ ਮੈਨੂੰ ਬਹੁਤ ਔਖਾ, ਕਿਉਂਕਿ ਲੇਡੀਜ਼ ਨੂੰ ਹੁੰਦਾ ਘਰ ਦਾ ਵੀ ਦੇਖਣਾ, ਬੱਚੇ ਵੀ, ਫਿਰ ਲਾਸ ਵਗੈਰਾ ਸਾਰਾ ਦੇਖਣਾ। ਕਹਿੰਦੇ ਕੋਈ ਗੱਲ ਨਹੀਂ, ਮੈਂ ਤੁਹਾਡੇ ਹਸਬੈਂਡ ਨੂੰ ਫੋਨ ਕਰ ਦਿੰਦਾ ਵੀ ਨਾਟਕ ਤੁਸੀਂ ਕਰਨਾ ਜ਼ਰੂਰ ਹੈ। ਉਹ ਫਿਰ ਦੇਖੋ ਦੋ ਢਾਈ ਮਹੀਨੇ ਅਸੀਂ ਰਿਹਰਸਲ ਕਰਦੇ ਰਹੇ ਦਸ ਵਜੇ ਟੀਨੀ ਟੌਟ ਸਕੂਲ 'ਚ, ਫਿਰ ਸਿਲਵੀ ਪਾਰਕ ਵਿੱਚ ਕਰਦੇ ਰਹੇ। ਤੇ ਉੱਥੇ ਵੀ ਜਦੋਂ ਮੈਂ ਏਦਾਂ ਤੁਰਨਾ, ਕਹਿੰਦੇ ਕਿੱਦਾਂ ਤੁਰਦੇ ਹੋ, ਏਦਾਂ ਤੁਰੋ। ਹਰ ਇੱਕ ਗੱਲ ਦੇ ਵਿੱਚ ਮਤਲਬ ਟੋਕ ਟੋਕ ਕੇ ਬਹੁਤ ਜ਼ਿਆਦਾ ਤਰਾਸ਼ ਕੇ ਮੈਨੂੰ, ਮੈਂ ਇਹ ਨਹੀਂ ਕਹਿੰਦੀ ਬਹੁਤ ਮੈਂ ਪਰਫੈਕਟ ਹੋ ਗਈ ਹਾਂ, ਪਰ ਇੰਨਾ ਵੀ ਚਲੋ ਮੈਂ ਵੀ ਆਪਣੇ ਕਹਿਣ ਜੋਗੀ ਹੋ ਗਈ ਹਾਂ ਵੀ ਚਲੋ ਮੈਂ ਨਾਟਕ ਕਰ ਸਕਦੀ ਹਾਂ। ਠੀਕ ਹੈ। ਤੇ ਹੁਣ ਬਾਕੀ ਸਰ ਕਹਿੰਦੇ ਇੱਕ ਹੋਰ ਨਾਟਕ ਸ਼ੁਰੂ ਕਰਨਾ, ਸੁੰਨਾ ਵਿਹੜਾ, ਉਹਦੇ ਵਾਸਤੇ ਵੀ ਮੈਨੂੰ ਪਹਿਲਾਂ ਹੀ ਸਰ ਨੇ ਕਿਹਾ ਤਾਂ ਆਪਣੀ ਤਿਆਰੀ ਕਰੋ ਵੀ ਤੁਹਾਨੂੰ ਅਸੀਂ ਲੈਣਾ ਹੈ। ਤੇ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ, ਤੇ ਕਿਉਂਕਿ ਮੈਨੂੰ ਸਿਖਾਉਣ ਵਾਲੇ ਤੁਸੀਂ ਹੋ, ਮੈਨੂੰ ਤਾਂ ਕੁਛ ਨਹੀਂ ਆਉਂਦਾ, ਲਿਖਣਾ ਵੀ ਨਹੀਂ ਆਉਂਦਾ ਸੀ। ਲਿਖਣਾ ਵੀ ਮੈਂ ਕਵਿਤਾਵਾਂ ਜਾ ਕੇ ਥੋੜ੍ਹਾ ਬਹੁਤ ਲਿਖਣਾ ਸਿੱਖਿਆ, ਤਾਂ ਮੈਂ ਦੋ ਕਿਤਾਬਾਂ ਆਪਣੀਆਂ ਕਰ ਚੁੱਕੀ ਹਾਂ। ਤੇ ਬਸ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਦਾ ਪਿਆਰ ਹੈ।
ਸਿਖਾਉਣ ਵਾਲਾ ਪਰਮਾਤਮਾ ਹੈ ਜੀ, ਪਰਮਾਤਮਾ ਸਿਖਾਉਂਦਾ।
ਚਲੋ ਇਹ ਪਰਮਾਤਮਾ ਦਾ ਆਸ਼ੀਰਵਾਦ ਇਹ ਕਿ ਜਿਹੜੇ ਹੁਣ ਹੌਸਲਾ ਦਿੰਦੇ ਆ ਨਾ, ਪਿਆਰ ਝਿੜਕ ਝਿੜਕ ਕੇ ਸਿਖਾਉਂਦੇ ਆ, ਨਹੀਂ ਏਦਾਂ ਨਹੀਂ ਏਦਾਂ ਕਰਨਾ, ਉਹ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਮੈਨੂੰ ਕਿ ਗਲਤੀ ਤੇ ਟੋਕਣਾ ਬਹੁਤ ਵਧੀਆ ਲੱਗਦਾ ਹੈ।
ਮੈਡਮ ਜੀ ਪਰ ਮੈਡਮ ਜੀ, ਪਰਮਾਤਮਾ ਹੀ ਜਰੀਆ ਬਣਾਉਂਦਾ ਕੋਈ।
ਹਾਂਜੀ ਹਾਂਜੀ ਬਿਲਕੁਲ ਜੀ, ਹਾਂਜੀ ਜ਼ਰੀਆ ਹੈ ਸੰਜੀਵਨ ਸਰ ਜੀ ਬਣੇ ਤੇ ਬਹੁਤ ਵਧੀਆ ਲੱਗਦਾ। ਸਗੋਂ ਮੈਂ ਇੱਥੇ ਆਈ ਹਾਂ, ਹੁਣ ਮੈਨੂੰ ਬਹੁਤ ਬਹੁਤ ਵਧੀਆ ਲੱਗ ਰਿਹਾ, ਆਪਾਂ ਸਾਰੇ ਆਰਟਿਸਟ ਮਿਲ ਰਹੇ ਹਾਂ ਤੇ ਪਰਮਾਤਮਾ ਕਰੇ ਸਾਰੇ ਚੜ੍ਹਦੀ ਕਲਾ 'ਚ ਰਹਿਣ ਤੇ ਸਾਨੂੰ ਹੋਰ ਬੁਲੰਦੀਆਂ ਬਖਸ਼ਣ ਕਿ ਆਪਾਂ ਹੋਰ ਨਾਟਕ ਕਰੀਏ ਤੇ ਵਿੱਚ ਪਾਰਟੀਸਪੇਟ ਕਰੀਏ। ਧੰਨਵਾਦ ਜੀ।
ਧੰਨਵਾਦ ਮੈਡਮ ਜੀ। ਨਾਲੇ ਜਦੋਂ ਮੈਡਮ ਇੱਕ ਪੱਥਰ ਨੂੰ ਜਦੋਂ ਮੂਰਤੀਕਾਰ ਨੇ ਕਿਤੇ ਘੜਨਾ ਹੁੰਦਾ, ਤਰਾਸ਼ਣਾ ਹੁੰਦਾ, ਤੇ ਛੈਣੀ ਹਥੌੜੇ ਦੀ ਸੱਟ ਤਾਂ ਪੈਂਦੀ ਪੈਂਦੀ ਹੈ, ਸਾਡੇ ਹੁਣ ਤੱਕ ਪਈ ਜਾਂਦੀ ਹੈ। ਤੇ ਹੁਣ ਮੈਂ ਬੇਨਤੀ ਕਰੂੰਗਾ ਮੈਡਮ ਨਸਰੀਨ, ਨਰਿੰਦਰ ਨਸਰੀਨ ਜੀ, ਬਹੁਤ ਹੀ ਜ਼ਿਆਦਾ ਸਾਡੇ ਵਿਚਕਾਰ ਸਰਘੀ ਕਲਾ ਕੇਂਦਰ 'ਚ ਇਹਨਾਂ ਨੇ ਕੰਮ ਕੀਤਾ ਤੇ ਸਰਘੀ ਕਲਾ ਕੇਂਦਰ ਦੇ ਇਹ ਫਾਈਨਾਂਸ ਸੈਕਟਰੀ ਹੈ, ਕੈਸ਼ੀਅਰ ਹੈ, ਤੇ ਸਾਰਾ ਜਿਹੜਾ ਖਜ਼ਾਨੇ ਦੀ ਚਾਬੀ ਹੈ ਜੀ ਸਰਘੀ ਕਲਾ ਕੇਂਦਰ ਦੀ, ਇਹ ਦੋ ਸਾਲਾਂ ਦੀ ਇਹਨਾਂ ਕੋਲ, ਤੇ ਬਾਕੀ ਆਪਣੀ ਗੱਲਾਂ ਕਰਨਗੇ ਜੀ।
ਬਿਲਕੁਲ ਭਾਜੀ, ਦਸ ਮਿੰਟ ਪਹਿਲਾਂ ਤੁਹਾਡੀਆਂ ਪਈਆਂ ਤਾਜ਼ੀਆਂ ਹੋਣੀਆਂ ਉਹਦੇ ਤੋਂ।
ਹੈ
ਇਹਨੂੰ ਦਸ ਮਿੰਟ ਪਹਿਲਾਂ ਤਰਾਸ਼ਣਾ ਰੋਜ਼ ਵਧੀਆ ਹੋਣੇ ਭਾਜੀ ਵਧੀਆ।
ਹਾਂ, ਉਹ ਪੈਂਦੀਆਂ ਰਹਿੰਦੀਆਂ।
ਸਤਿ ਸ਼੍ਰੀ ਅਕਾਲ ਜੀ। Sanjeevan Singh ਬਨਾਮ ਸਰਘੀ ਕਲਾ ਕੇਂਦਰ, ਸਰਘੀ ਕਲਾ ਕੇਂਦਰ ਬਨਾਮ ਸੰਜੀਵਨ ਸਿੰਘ। ਤੇ ਮੈਨੂੰ ਸੰਜੀਵਨ ਸਿੰਘ ਨੇ ਕੱਲ੍ਹ ਦੱਸਿਆ ਕਿ ਤਿੰਨ ਸੌ ਆਰਟਿਸਟ ਗਿਣੇ ਹੈ, ਹਨਾ, ਤੇ ਹੋਰ ਵੀ ਬਹੁਤ ਹੋਣੇ ਹੈ।
ਮਾਈਕ ਲੈ ਕੇ ਗੱਲ ਕਰੋ, ਮਾਈਕ ਲੈ ਕੇ।
ਹੈਂ, ਆਵਾਜ਼ ਘੱਟ ਆ ਰਹੀ ਹੈ। ਤੇ ਸੰਜੀਵਨ ਸਿੰਘ ਜੀ ਨੂੰ ਮੈਂ ਇੱਕ ਵਿਅਕਤੀ ਨਹੀਂ, ਸੰਸਥਾ ਦੇ ਤੌਰ ਤੇ ਦੇਖਦੀ ਹਾਂ। ਬਹੁਤ ਤੁਰਦੇ ਫਿਰਦੇ ਹੀ ਬਹੁਤ ਕੰਮ ਕਰਦੇ ਰਹਿੰਦੇ ਹੈ, ਅਣਗੌਲਿਆਂ ਹੀ ਇਹਨਾਂ ਨੂੰ ਵੀ ਨਹੀਂ ਪਤਾ ਹੁੰਦਾ ਕਿ ਇਹ ਕਿੰਨਾ ਕੁਝ ਕਰ ਜਾਂਦੇ ਹੈਗੇ ਆ। ਮੇਰਾ ਥੀਏਟਰ ਦਾ ਸਫ਼ਰ ਵੀ ਇਹਨਾਂ ਕੋਲੋਂ ਹੀ ਸ਼ੁਰੂ ਹੋਇਆ ਕਿ ਸੋਚ ਹੀ ਨਹੀਂ ਸਕਦੀ ਸੀਗੀ ਕਿ ਥੀਏਟਰ ਵੀ ਕਰ ਸਕਦੇ ਆ। ਵੈਸੇ ਮੈਂ ਸਕੂਲ ਅਤੇ ਕਾਲਜ ਲੈਵਲ 'ਤੇ ਬਹੁਤ ਐਕਟੀਵਿਟੀਜ਼ ਕੀਤੀਆਂ ਨੇ, ਪਰ ਇੱਦਾਂ ਥੀਏਟਰ ਆਰਟਿਸਟ ਕਹਾਉਣਾ ਉਹ ਅਲੱਗ ਗੱਲ ਹੁੰਦੀ ਹੈ। ਉਹ ਇਹਨਾਂ ਦੇ ਥਰੂ ਹੀ ਸ਼ੁਰੂ ਹੋਇਆ। ਇਹ ਆਰਟਿਸਟ ਨੂੰ ਇੱਕਦਮ ਫਰੀ ਛੱਡ ਦਿੰਦੇ ਨੇ ਅਤੇ ਇਹ ਨਹੀਂ ਕਿ ਇੱਦਾਂ ਕਰੋ ਉੱਦਾਂ ਕਰੋ, ਉਹ ਜਿੱਦਾਂ ਸਿੱਖਿਆ ਹੁੰਦਾ ਉਹ ਚੀਜ਼ ਅਲੱਗ ਹੁੰਦੀ ਹੈ, ਟੈਕਨੀਕਸ ਹੁੰਦੀਆਂ, ਪਰ ਇਹ ਨੈਚੁਰਲ ਵੇ ਵਿੱਚ ਉਹਨੂੰ ਪ੍ਰਫੁੱਲਤ ਹੋਣ ਦਾ ਮੌਕਾ ਦਿੰਦੇ। ਇੱਦਾਂ ਹੀ ਇਹਨਾਂ ਨੇ ਇੱਕਦਮ ਮੈਨੂੰ ਇਸ ਫੀਲਡ ਵਿੱਚ ਇੰਟਰੋਡਿਊਸ ਕੀਤਾ, ਮੌਕਾ ਦਿੱਤਾ ਅਤੇ ਮੈਂ ਥੀਏਟਰ ਆਰਟਿਸਟ ਕਹਾਉਣ ਲੱਗੀ। ਸਾਹਿਤ ਸਭਾ ਵਿੱਚ ਵੀ ਮੈਨੂੰ ਸੰਜੀਵਨ ਸਿੰਘ ਜੀ ਹੀ ਲੈ ਕੇ ਗਏ, ਜਿਹੜਾ ਥ੍ਰੀ ਪੀ ਵਨ ਕੇ ਟੂ ਵਿੱਚ ਸਰਕਾਰੀ ਸਕੂਲ ਵਿੱਚ ਸਾਹਿਤ ਸਭਾ ਹੁੰਦੀ ਸੀ। ਪਹਿਲੀ ਵਾਰ ਮੈਂ ਉੱਥੇ ਗਈ ਸੀ ਅਤੇ ਉੱਥੇ ਬੋਲਣਾ ਸ਼ੁਰੂ ਕੀਤਾ, ਲਿਖਣਾ ਸ਼ੁਰੂ ਕੀਤਾ ਅਤੇ ਮੈਂ ਲੇਖਿਕਾ ਕਹਾਉਣ ਲੱਗ ਗਈ। ਪੱਤਰਕਾਰੀ ਵਿੱਚ ਵੀ ਗਈ ਉਸੇ ਕਰਕੇ। ਅਤੇ ਅੱਜ ਅਸੀਂ ਥੀਏਟਰ ਆਰਟਿਸਟ ਹੋਣ ਦੇ ਨਾਤੇ ਜੁੜੇ ਹਾਂ ਅਤੇ ਸਰਘੀ ਕਲਾ ਕੇਂਦਰ ਨਾਲ ਇੱਦਾਂ ਦਾ ਰਿਸ਼ਤਾ ਜੁੜਿਆ ਕਿ ਚਾਹੇ ਮੈਂ ਬਾਹਰ ਵੀ ਜਾਂਦੀ ਰਹੀ ਹਾਂ, ਉੱਥੋਂ ਵੀ ਜੁੜੀ ਰਹਿੰਦੀ ਸੀਗੀ। ਸੰਜੀਵਨ ਸਿੰਘ ਜੀ ਨੇ ਜਦੋਂ ਵੀ ਮੈਂ ਆਉਣਾ, ਆਏ ਹੋਏ ਹੋ, ਕਦੋਂ ਆਉਣਾ, ਚਲੋ ਆ ਜਾਓ, ਹੁਣ ਰਿਹਰਸਲ ਸ਼ੁਰੂ ਹੈ, ਫਲਾਣਾ ਨਾਟਕ ਹੈ। ਚਾਹੇ ਸਾਨੂੰ ਕੌਨਫੀਡੈਂਸ ਨਾ ਹੋਵੇ, ਟਾਈਮ ਨਾ ਹੋਵੇ, ਇਹਨਾਂ ਨੇ ਕੌਨਫੀਡੈਂਸ ਵੀ ਦਿਲਾ ਦੇਣਾ ਹੈ, ਸਮਾਂ ਵੀ ਕਢਵਾ ਦੇਣਾ ਹੈ ਅਤੇ ਰਿਹਰਸਲ ਵਿੱਚ ਛੱਡ ਕੇ ਆਪ ਚਲੇ ਜਾਣਾ, ਜਦੋਂ ਦੋ ਚਾਰ ਦਿਨ ਰਹਿ ਜਾਣੇ ਆ ਕੇ ਸਾਹਮਣੇ ਬਹਿ ਜਾਣਾ, ਫਿਰ ਇੱਦਾਂ ਦੀ ਟੋਕਾ ਟਾਕੀ ਕਰਦੇ ਪਿੱਛੇ ਜਾ ਕੇ ਸੱਚਣਾ ਵੀ ਉਦੋਂ ਤਾਂ ਫ੍ਰੀ ਛੱਡ ਦਿੰਦੇ, ਆਪੇ ਕਰੋ। ਹੁਣ ਕਈ ਵਾਰੀ ਹੋਣਾ ਕਿੱਦਾਂ ਹੋਏਗਾ ਕੰਮ ਜੇ ਇੱਦਾਂ ਹੀ ਗੁੱਸਾ ਕਰੀ ਜਾਣਾ। ਇੱਕ ਵਾਰ ਰਣਜੀਵਨ ਜੀ ਨੂੰ ਮੈਂ ਕਿਹਾ, ਰਣਜੀਵਨ ਜੀ, ਸੰਜੀਵਨ ਜੀ ਤਾਂ ਬਹੁਤ ਬੋਲ ਰਹੇ। ਕਹਿੰਦੇ ਮੈਂ ਉਹ ਵੀ ਚੁੱਪ, ਉਹ ਉਹ ਵੀ ਨਹੀਂ ਫਿਰ ਬੋਲਦੇ। ਮੈਂ ਕਿਹਾ ਹੁਣ ਮੌਕੇ ਤੇ ਇਹਨਾਂ ਨੇ ਵੀ ਸਾਥ ਛੱਡ ਦਿੱਤਾ, ਕਿਉਂਕਿ ਉਹ ਸ਼ੋਅ ਦਾ ਟਾਈਮ ਹੁੰਦਾ, ਉਹ ਹਰ ਕੋਈ ਫਸਿਆ ਹੁੰਦਾ। ਫਿਰ ਉਦੋਂ ਦਾਬੇ ਦੇ ਵਿੱਚ ਆ ਕੇ, ਡਰਾਵੇ ਦੇ ਵਿੱਚ ਆ ਕੇ ਕਿੱਦਾਂ ਸਾਡੇ ਕੋਲੋਂ ਡਾਇਲੋਗ ਨਿਕਲਦੇ ਨੇ, ਕਿੱਦਾਂ ਐਕਟਿੰਗ ਨਿਕਲਦੀ ਹੈ, ਕਿੱਦਾਂ ਭਾਵ ਨਿਕਲਦੇ ਨੇ, ਸਾਨੂੰ ਨਹੀਂ ਪਤਾ। ਮੈਨੂੰ ਲੱਗਦਾ ਇਸ ਬੰਦੇ ਦਾ ਪ੍ਰਭਾਵ ਹੀ ਹੈ। ਇਹਨਾਂ ਦੇ ਤਰਾਸ਼ੇ ਹੋਏ ਚੰਡੇ ਹੋਏ ਆਰਟਿਸਟ ਜਿਹੜੇ ਇੱਕਦਮ ਹੀ ਆ ਕੇ ਚਲੋ ਕਿਸੇ ਨੂੰ ਵੀ ਕਹਿ ਦੇਣਗੇ ਚਲੋ ਨਾਟਕ ਕਰਨਾ, ਤੇ ਉਹ ਕਿੱਦਾਂ ਅੱਗੇ ਤੋਂ ਅੱਗੇ ਅੱਗੇ ਤੋਂ ਅੱਗੇ। ਇਹਨਾਂ ਨੇ ਤਾਂ ਸਟੇਜ ਦੇ ਦਿੱਤੀ, ਮੌਕਾ ਦੇ ਦਿੱਤਾ। ਉਹ ਸਾਡੇ ਕੋਲ ਟਾਈਮ ਹੈ ਜਾਂ ਮਿਹਨਤ ਹੈ, ਕਿੱਦਾਂ ਅਸੀਂ ਅੱਗੇ ਪਹੁੰਚਣਾ ਉਹ ਬਾਕੀ ਸਾਡੇ ਉੱਤੇ ਹੈ। ਬੇਸ਼ੱਕ ਰੱਬ ਨੇ ਜ਼ਰੀਆ ਬਣਾਇਆ ਹੁੰਦਾ, ਪਰ ਜ਼ਰੀਆ ਬਣਿਆ ਹੋਇਆ ਤਾਂ ਹੀ ਉਹ ਅਸੀਂ ਅੱਗੇ ਆਏ ਹਾਂ, ਹੈ ਨਾ। ਮੈਂ ਬਹੁਤ ਥੈਂਕਫੁਲ ਹਾਂ ਸੰਜੀਵਨ ਜੀ। ਮੈਂ ਇੱਕ ਟੀਚਰ ਹੀ ਹੁੰਦੀ ਸੀਗੀ, ਟੀਚਰ ਤੋਂ ਬਾਅਦ ਸਾਹਿਤ ਸਭਾਵਾਂ, ਥੀਏਟਰ ਆਰਟਿਸਟ, ਪੱਤਰਕਾਰੀ, ਉੱਦਾਂ ਉੱਦਾਂ ਜੁੜਦਾ ਗਿਆ ਤੇ ਤੁਹਾਨੂੰ ਵੀ ਨਹੀਂ ਪਤਾ ਤੁਸੀਂ ਕਿੱਦਾਂ ਕਿਸੇ ਨੂੰ ਅੱਗੇ ਪਹੁੰਚਾ ਦਿੰਦੇ ਹੋ, ਹੈ ਨਾ। ਫਿਰ ਮੈਂ ਬਲਖ ਨਾ ਬੁਖਾਰੇ ਨਾਟਕ ਕੀਤਾ, ਹੈ ਨਾ। ਸਾਰੇ ਆਰਟਿਸਟ ਹੁਣ ਅਸੀਂ ਜਦੋਂ ਜਦੋਂ ਮਿਲਦੇ ਹਾਂ ਤੇ ਇੱਕ ਵੱਖਰਾ ਹੀ ਪਰਿਵਾਰ, ਬਹੁਤ ਨਿੱਘਾ ਪਰਿਵਾਰ ਬਣਾਇਆ ਬਣਿਆ ਹੋਇਆ। ਇਹਨਾਂ ਦਾ ਪਰਿਵਾਰਕ ਰਿਸ਼ਤਾ ਵੀ, ਪੂਰੇ ਪਰਿਵਾਰ ਦਾ ਰਿਸ਼ਤਾ ਹੀ ਇੱਦਾਂ ਦਾ ਸਾਰਿਆਂ ਦੇ ਨਾਲ ਬਣ ਜਾਂਦਾ ਨਾ। ਜਦੋਂ ਵੀ ਕੋਈ ਪ੍ਰੋਗਰਾਮ ਹੁੰਦੇ ਨੇ, ਸਾਰੇ ਜੁੜਦੇ ਨੇ, ਸਭ ਤੋਂ ਜ਼ਿਆਦਾ ਇਕੱਠ ਇਹਨਾਂ ਦੇ ਪ੍ਰੋਗਰਾਮ, ਚਾਹੇ ਸਾਹਿਤਕ ਪ੍ਰੋਗਰਾਮ ਹੋਵੇ, ਚਾਹੇ ਵੀ ਅਸੀਂ ਦੇਖਿਆ ਕਈ ਪ੍ਰੋਗਰਾਮ ਵਿੱਚ ਨਹੀਂ ਆਉਂਦੇ, ਪਰ ਇਹਨਾਂ ਦੇ ਜਿਹੜੇ ਆ ਪਰਿਵਾਰ ਇਹਨਾਂ ਨੇ ਬਣਾਇਆ ਨਾ, ਇੱਦਾਂ ਹੱਕ ਦੇ ਨਾਲ, ਮਾਣ ਦੇ ਨਾਲ ਜੁੜਦੇ ਨੇ ਤੇ ਬਹੁਤ ਅੱਛਾ ਫੀਲ ਕਰਵਾਉਂਦੇ ਨੇ। ਇੱਦਾਂ ਹੀ ਮੈਂ ਬਲਖ ਨਾ ਬੁਖਾਰੇ ਕੀਤਾ, ਖੁਸਰੇ ਨਾਟਕ ਕੀਤਾ, ਪੀਜੀ ਕੀਤਾ। ਪੀਜੀ ਵਿੱਚ ਤਾਂ ਮੇਨ ਰੋਲ ਹੀ ਮੈਨੂੰ ਦੇ ਦਿੱਤਾ, ਜੋ ਮੈਂ ਸੋਚ ਵੀ ਸੀ ਸਕਦੀ ਮੈਂ ਕਰ ਸਕਾਂਗੀ ਨਹੀਂ, ਤੁਸੀਂ ਕਰ ਸਕਦੇ ਹੋ, ਤੁਸੀਂ ਕਰ ਸਕਦੇ ਹੋ। ਮੌਕਾ ਹੀ ਹੁੰਦਾ, ਸਭ ਨੂੰ ਹੀ ਇੱਦਾਂ ਮੌਕੇ ਮਿਲਦੇ ਹੋਣੇ ਆ। ਵੀ ਉਹ ਰਣਜੀਵਨ ਸਿੰਘ ਜੀ ਦੇ ਨਾਲ ਕਿਵੇਂ ਮੈਂ ਕੀਤਾ ਉਹ ਨਾਟਕ ਮੈਨੂੰ ਖੁਦ ਵੀ ਨਹੀਂ ਯਾਦ, ਕਿਉਂਕਿ ਇਹਨਾਂ ਦਾ ਹੌਸਲਾ ਹੈ, ਇਹਨਾਂ ਬੰਦੇ ਨੂੰ ਨਾ ਡਰਾਉਂਦੇ ਨੇ, ਇੱਦਾਂ ਕਹਿ ਦਿੰਦੇ ਨੇ ਵੀ ਤੁਸੀਂ ਸਾਡੇ ਵਿੱਚੋਂ ਹੀ ਇੱਕੋ, ਸ਼ੋਅ ਹੀ ਨਹੀਂ ਹੋਣ ਦਿੰਦੇ ਕਿ ਅਸੀਂ ਇੰਨੇ ਮੰਝੇ ਹੋਏ ਹਾਂ, ਅਸੀਂ ਇੰਨਾ ਅਭਿਆਸ ਕੀਤਾ ਹੋਇਆ, ਇੰਨੇ ਪਹੁੰਚੇ ਹੋਏ ਆ, ਸਾਡਾ ਨਾਮ ਹੈ, ਅਸੀਂ ਇਹ ਕਰਦੇ ਉਹ ਕਰਦੇ ਹਾਂ। ਬੰਦੇ ਨੂੰ ਇੱਦਾਂ ਮਹਿਸੂਸ ਹੀ ਨਹੀਂ ਹੋਣ ਦਿੰਦੇ, ਆਪ ਉੱਦਾਂ ਹੀ ਆਪ ਬਣ ਜਾਂਦੇ ਆ, ਖੁਦ ਵੀ ਨਿਊ ਕਮਰ ਦੀ ਤਰ੍ਹਾਂ ਹੋ ਜਾਂਦੇ, ਜਿੱਦਾਂ ਸਾਨੂੰ ਤਾਂ ਕੁਛ ਨਹੀਂ ਆਉਂਦਾ। ਫਿਰ ਜਿਉਂ ਜਿਉਂ ਅਸੀਂ ਇਹਨਾਂ ਦੇ ਨਾਲ ਰਲਦੇ ਹਾਂ ਤੇ ਸਾਰੇ ਹੀ ਉੱਦਾਂ, ਪਰਿਵਾਰ ਵਿੱਚ ਵੀ ਕੋਈ ਮਤਭੇਦ ਹੋ ਸਕਦਾ, ਪਰ ਇਹਨਾਂ ਦੇ ਨਾਲ ਜੁੜ ਕੇ ਕੋਈ ਮਤਭੇਦ ਕਦੇ ਮਹਿਸੂਸ ਨਹੀਂ ਹੁੰਦਾ, ਉੱਦਾਂ ਦੇ ਹੀ ਹੋ ਜਾਂਦੇ, ਉੱਦਾਂ ਹੀ ਅਸੀਂ ਜੁੜੇ ਹੋਏ ਹਾਂ। ਜਦੋਂ ਵੀ ਆਵਾਜ਼ ਮਾਰਦੇ ਨੇ ਉਦੋਂ ਹੀ ਅਸੀਂ ਹਾਜ਼ਰ ਹੁੰਦੇ ਹਾਂ। ਹੁਣ ਮੈਨੂੰ ਇਹ ਕਿ ਕੋਈ ਇੱਦਾਂ ਦੀ ਗੱਲ ਮੇਰੇ ਕੋਲੋਂ ਰਹਿ ਨਾ ਜਾਵੇ, ਹੈ ਨਾ। ਜਦੋਂ ਬਲਖ ਨਾ ਬੁਖਾਰੇ ਨਾਟਕ ਹੋਇਆ, ਉਦੋਂ ਪਹਿਲੀ ਇੱਕ ਮੇਰੀ ਯਾਦ ਕਦੇ ਨਹੀਂ ਮੈਂ ਭੁੱਲਦੀ, ਉਹਦੇ ਵਿੱਚ ਉਹ ਇੱਕ ਬੇਟਾ ਬਾਹਰ ਪਹੁੰਚਿਆ ਹੋਇਆ, ਉੱਥੇ ਬੈਠੇ ਯਾਦ ਕਰ ਰਿਹਾ, ਰਣਜੀਵਨ ਜੀ ਬਾਹਰ ਪਹੁੰਚੇ ਹੋਏ ਨੇ ਤੇ ਇਹ ਫੁੱਫੂ ਦੀਵਾਨ ਦੇ ਸੀਗੇ, ਹੈ ਨਾ, ਤੇ ਉਹ ਬਾਹਰ ਬੈਠੇ ਪੱਬ ਵਿੱਚ ਯਾਦ ਕਰ ਰਹੇ ਆ ਮਾਂ ਨੂੰ, ਤੇ ਇੱਧਰ ਲਾਈਟ ਪੈ ਰਹੀ ਹੈ ਤੇ ਮੈਂ ਰੋ ਰਹੀ ਹਾਂ ਕਿ ਮੇਰੇ ਪੇਟ ਦੀਆਂ ਆਂਦਰਾਂ ਮੱਚ ਰਹੀਆਂ, ਵਾਕਈ ਜਿੱਦਾਂ ਆਂਦਰਾਂ ਮੇਰੀਆਂ ਜਲ ਰਹੀਆਂ ਹੁੰਦੀਆਂ। ਇੰਨਾ ਮੈਂ ਰੋਈ ਉੱਥੇ, ਇੰਨਾ ਰੋਈ, ਪਿੱਛੇ ਜਾ ਕੇ ਵੀ ਮੇਰਾ ਰੋਣਾ ਨਹੀਂ ਮੁੱਕਿਆ। ਉਹ ਮੈਨੂੰ ਚੁੱਪ ਕਰਾਉਣ ਵੀ ਮੈਡਮ ਅਗਲਾ ਸੀਨ ਆ ਰਿਹਾ, ਉਹ ਸੀਨ ਮੈਂ ਕਦੇ ਨਹੀਂ ਭੁੱਲ ਸਕਦੀ ਵੀ ਇੱਦਾਂ ਦਾ ਫੀਲ ਆ ਜਾਂਦਾ ਮਤਲਬ ਕਿ ਅਸੀਂ ਕਿਸੇ ਐਕਟਰ ਨੂੰ ਫਿਲਮਾਂ ਵਿੱਚ ਨਹੀਂ ਸੋਚ ਸਕਦੇ ਕਿੱਦਾਂ ਉਹਨਾਂ ਦੇ ਅੰਦਰ ਉਹ ਫੀਲਿੰਗ ਉਹ ਮਹਿਸੂਸ ਕਰਦਾ। ਇੱਦਾਂ ਹੀ ਪੀਜੀ ਨਾਟਕ, ਇੰਨੀ ਸਕ੍ਰਿਪਟ ਕਿੱਦਾਂ ਯਾਦ ਹੋ ਗਈ, ਕਿੱਦਾਂ ਕੌਨਫੀਡੈਂਸ ਆ ਗਿਆ, ਕਿੱਦਾਂ ਅਸੀਂ ਉਹ ਸਾਰਾ ਕੁਛ ਕਰ ਲਿਆ, ਜਿਹੜਾ ਜਿੱਦਾਂ ਦਾ ਅਸੀਂ ਕਦੇ ਆਪਣੀ ਆਮ ਜ਼ਿੰਦਗੀ ਵਿੱਚ ਵੀ ਅਸੀਂ ਉੱਦਾਂ ਦਾ ਨਹੀਂ ਕੀਤਾ ਹੁੰਦਾ ਬਿਹੇਵ, ਤੇ ਅਸੀਂ ਸਟੇਜ 'ਤੇ ਆ ਜਾ ਕੇ ਕਿੱਦਾਂ ਕਰ ਲੈਂਦੇ ਹਾਂ, ਸਾਡੇ ਅੰਦਰ ਉਹ ਦਬੀ ਹੋਈ ਜਿਹੜਾ ਕਲਾਕਾਰ ਹੈ ਕਿੱਦਾਂ ਨਿਕਲਦਾ ਹੈ। ਉਹ ਚਾਹੇ ਘੱਟ ਕੀਤਾ ਹੈ, ਪਰ ਜੋ ਐਕਸਪੀਰੀਅੰਸ ਇਹਨਾਂ ਦੇ ਕੋਲੋਂ ਮਿਲਿਆ ਨਾ, ਉਹ ਸਾਨੂੰ ਹੁੰਦਾ ਅਸੀਂ ਲਾਈਫ ਵਿੱਚ ਕਦੇ ਵੀ ਸਾਨੂੰ ਮੌਕਾ ਮਿਲੇ ਤਾਂ ਅਸੀਂ ਕਰ ਸਕਦੇ ਹਾਂ, ਕੌਨਫੀਡੈਂਸ ਹੀ ਸਭ ਕੁਛ ਹੁੰਦਾ। ਬਹੁਤ ਬਹੁਤ ਸ਼ੁਕਰੀਆ ਸੰਜੀਵ ਜੀ।
ਤੇ ਸਾਡੇ ਵਿੱਚ ਪਹੁੰਚੇ।